ਹਾਂਜੀ ਦੋਸਤੋ, ਤੁਸੀਂ ਠੀਕ ਠਾਕ ਹੋਵੋਗੇ। ਆਪਣਾ ਚੈਨਲ Gurshabad tv ਲੈ ਕੇ ਆਏ ਆ ਧੰਨ ਧੰਨ ਬਾਬਾ ਰੁੱਖੜ ਦਾਸ ਜੀ ਦਾ, ਤੇ ਇਸ ਭੰਡਾਰੇ ਦੀਆਂ ਤਿਆਰੀਆਂ ਹੋਣ ਜਾ ਰਹੀਆਂ ਹੈ। ਧੰਨ ਧੰਨ ਬਾਬਾ ਰੁੱਖੜ ਦਾਸ ਜੀ ਦਾ ਸੋਲਾਂ ਦਸੰਬਰ ਦਿਨ ਮੰਗਲਵਾਰ ਨੂੰ, ਇੱਕ ਅੱਸੂ ਸੰਗਰਾਂਦ ਵਾਲੇ ਦਿਨ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਇਸ ਭੰਡਾਰੇ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਧੰਨ ਧੰਨ ਬਾਬਾ ਰੁੱਖੜ ਦਾਸ, ਪਿੰਡ ਸੇਖਾ ਕਲਾਂ ਵਿਖੇ, ਜ਼ਿਲ੍ਹਾ Moga, ਤਹਿਸੀਲ ਬਾਘਾ ਪੁਰਾਣਾ, ਠੱਠੀ ਭਾਈ ਤੇ ਸੇਖਾ ਕਲਾਂ ਦੇ ਵਿਚਕਾਰ ਜਗ੍ਹਾ ਧੰਨ ਧੰਨ ਬਾਬਾ ਰੁੱਖੜ ਦਾਸ ਜੀ ਦੀ। ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਇਸ ਭੰਡਾਰੇ ਦੀਆਂ ਰੌਣਕਾਂ ਵਧਾਈਏ ਤੇ ਇਸ ਸੱਭਿਆਚਾਰ ਮੇਲਾ ਵੀ ਹੈ, ਇਸ ਗਾਇਕਾ ਆ ਰਹੀ ਆ ਮੈਡੀ ਕਾਲੜਾ, ਤੇ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਇਸ ਭੰਡਾਰੇ ਦੀਆਂ ਰੌਣਕਾਂ ਵਧਾਈਏ ਤੇ ਆਪਾਂ ਸਾਰੇ ਜਾਣੇ ਰਲ ਮਿਲ ਕੇ ਆਪਾਂ ਵਾਹਿਗੁਰੂ ਕੋਲੇ ਅਰ- ਵਾਹਿਗੁਰੂ ਤੇ ਧੰਨ ਧੰਨ ਬਾਬਾ ਰੁੱਖੜ ਦਾਸ ਜੀ ਦੇ ਸਾਹਮਣੇ ਆਪਾਂ ਅਰਦਾਸ ਕਰੀਏ ਵੀ ਇਹ ਵਾਹਿਗੁਰੂ ਵੀ ਮੀਂਹ ਦਾ ਟਲ ਜੇ, ਸਾਫ ਸੁਥਰਾ ਦਿਨ ਲੱਗੇ ਤੇ ਆਪ ਜੀ ਨੂੰ ਕੋਈ ਪ੍ਰੋਬਲਮ ਨਾ ਆਵੇ ਆਉਣ ਜਾਣ ਦੇ ਵਿੱਚ, ਤੇ ਹੜ੍ਹਾਂ ਦੇ ਵਿੱਚ ਜਿਹੜੇ ਫਸੇ ਹੋਏ ਆ, ਧੰਨ ਧੰਨ ਬਾਬਾ ਰੁੱਖੜ ਦਾਸ ਤੇ ਵਾਹਿਗੁਰੂ ਮਿਹਰ ਕਰਨ। ਲੈ ਕੇ ਚੱਲਦੇ ਹਾਂ ਦਰਬਾਰ ਸਾਹਿਬ, ਲੈ ਕੇ ਚੱਲਦੇ ਹਾਂ ਅੰਦਰ ਤੇ ਆਓ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਧੰਨ ਧੰਨ ਬਾਬਾ ਰੁੱਖੜ ਦਾਸ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਰੁੱਖੜ ਦਾਸ, ਧੰਨ ਧੰਨ ਬਾਬਾ ਰੁੱਖੜ ਦਾਸ ਸਾਲਾਨਾ ਭੰਡਾਰਾ ਇੱਕ ਅੱਸੂ ਸੰਗਰਾਂਦ ਵਾਲੇ ਦਿਨ ਇਸ ਸਾਲ ਸਾਲ ਵੀ ਭੰਡਾਰਾ ਹੋਣ ਜਾ ਰਿਹਾ ਹੈ ਧੰਨ ਧੰਨ ਬਾਬਾ ਰੁੱਖੜ ਦਾਸ ਦੇ ਇੱਕ ਅੱਸੂ ਸੋਲਾਂ ਦਸੰਬਰ ਦਿਨ ਮੰਗਲਵਾਰ ਨੂੰ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਹਮ ਹਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਧੰਨ ਧੰਨ ਬਾਬਾ ਰੁੱਖੜ ਦਾਸ, ਪਿੰਡ ਸੇਖਾ ਕਲਾਂ ਵਿਖੇ, ਜ਼ਿਲ੍ਹਾ Moga, ਤਹਿਸੀਲ ਬਾਘਾ ਪੁਰਾਣਾ। ਦਰਸ਼ਨ ਕਰ ਲਓ ਜੀ ਧੰਨ ਧੰਨ ਬਾਬਾ ਰੁੱਖੜ ਦਾਸ ਜੀ ਦੇ। ਹਰ ਇੱਕ ਦੀ ਮਨੋਕਾਮਨਾ ਪੂਰੀ ਕਰੇ ਧੰਨ ਧੰਨ ਬਾਬਾ ਰੁੱਖੜ ਦਾਸ। ਧੰਨ ਧੰਨ ਬਾਬਾ ਰੁੱਖੜ ਦਾਸ ਜੀ ਦੀ ਸਦਾ ਹੀ ਜੈ ਹੋਵੇ। ਧੰਨ ਧੰਨ ਬਾਬਾ ਰੁੱਖੜ ਦਾਸ। ਦਰਸ਼ਨ ਕਰ ਲਓ ਜੀ ਆਉਣ ਵਾਲੀ ਸੋਲਾਂ ਦਸੰਬਰ ਇੱਕ ਅੱਸੂ ਸੰਗਰਾਂਦ ਵਾਲੇ ਦਿਨ। ਧੰਨ ਧੰਨ ਬਾਬਾ ਰੁੱਖੜ ਦਾਸ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਰੁੱਖੜ ਦਾਸ ਦੇ ਦਰਸ਼ਨ ਕਰ ਲਓ ਜੀ।